ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਰਸੋਂ ਸ਼ੁੱਕਰਵਾਰ ਤੁਹਾਨੂੰ ਇੱਕ ਮੈਸੇਜ ਪਾ ਕੇ ਕਨਵੇ ਕੀਤਾ ਕਿ ਸੋਮਵਾਰ ਅਸੀਂ ਤੁਹਾਡੇ ਨਾਲ ਜੋ ਮੰਗਾਂ ਪੂਰੀਆਂ ਹੋਈਆਂ ਨੇ, ਉਹਨਾਂ ਦੀਆਂ ਖੁਸ਼ੀਆਂ ਸਾਂਝੀਆਂ ਕਰਾਂਗੇ। ਉਸ ਖੁਸ਼ੀਆਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਪ੍ਰਿੰਟਿੰਗ ਐਂਡ ਸਟੇਸ਼ਨਰੀ ਦਾ ਜਦੋਂ ਬੋਰਡ ਬਣਿਆ ਸੀ, ਉਹਦੇ ਲਗਭਗ ਇੱਕ ਸੌ ਛੱਬੀ ਸਤਾਈ ਮੁਲਾਜ਼ਮ ਸਾਡੇ ਕੋਲ ਪ੍ਰਿੰਟਿੰਗ ਐਂਡ ਸਟੇਸ਼ਨਰੀ ਵਿਭਾਗ ਤੋਂ ਆਏ ਸਨ, ਜਿਨ੍ਹਾਂ ਦੀਆਂ ਤਨਖਾਹਾਂ, ਪੈਨਸ਼ਨਾਂ ਤੇ ਮੈਡੀਕਲ ਭੱਤੇ ਬੋਰਡ ਸਮੇਂ-ਸਮੇਂ ਸਿਰ ਅਦਾ ਕਰਦਾ ਰਿਹਾ। ਉਹਨਾਂ ਦੇ ਨਾਲ ਹੀ ਤਿੰਨ ਬਿਲਡਿੰਗਾਂ, ਬਠਿੰਡਾ, ਪਠਾਨਕੋਟ, ਜਲੰਧਰ, ਇਹ ਤਿੰਨ ਬਿਲਡਿੰਗਾਂ ਜੋ ਸਟੇਸ਼ਨਰੀ ਵਿਭਾਗ ਦੀਆਂ ਸਾਡੇ ਕੋਲ ਸਨ ਕਿਰਾਏ ਤੇ, ਉਹਨਾਂ ਸੰਬੰਧੀ ਬਹੁਤ ਦਿਨਾਂ ਤੋਂ ਮੀਟਿੰਗਾਂ ਹੋ ਰਹੀਆਂ ਸੀ, ਪਰ ਸਤਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਵਧੀਕ ਚੀਫ ਸੈਕਟਰੀ ਵੀ ਕੇ ਮੀਨਾ ਜੀ ਨਾਲ ਸਾਡੇ ਸੈਕਟਰੀ ਸਾਹਿਬ ਗੁਰਤੇਜ ਜੀ ਤੇ ਉਹਨਾਂ ਦੀ ਟੀਮ ਨਾਲ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਕਿ ਜੋ ਤਿੰਨੇ ਬਿਲਡਿੰਗਾਂ ਨੇ, ਉਹ ਬੋਰਡ ਦੇ ਸਪੁਰਦ ਕਰਤੀਆਂ ਜਾਣਗੀਆਂ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਬਿਲਡਿੰਗਾਂ ਮਿਲਣ ਦੇ ਨਾਲ ਜਿੱਥੇ ਬੋਰਡ ਨੂੰ ਕਰੋੜਾਂ ਰੁਪਏ ਦਾ, ਘੱਟੋ ਘੱਟ ਤਿੰਨ ਸੌ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਇਹ ਜੋ ਜ਼ਮੀਨ ਜ਼ਮੀਨ ਹੈ, ਉਹਦਾ ਆਪਾਂ ਨੂੰ ਫਾਇਦਾ ਹੋਏਗਾ। ਮੈਂ ਮਾਣਯੋਗ ਚੇਅਰਪਰਸਨ ਜੀ, ਵੀਸੀ ਸਾਹਿਬ, ਸੈਕਟਰੀ ਸਾਹਿਬ ਗੁਰਤੇਜ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਪੂਰੀ ਤਨਦੇਹੀ ਨਾਲ ਇਸ ਮੀਟਿੰਗ ਦੇ ਵਿੱਚ ਆਪਣਾ ਜੋ ਬੋਰਡ ਦਾ ਪੱਖ ਹੈ ਉਹ ਰੱਖਿਆ। ਸੈਕਟਰੀ ਸਾਹਿਬ ਦਾ ਖਾਸ ਕਰਕੇ, ਕਿਉਂਕਿ ਉਹ ਜੋ ਜੋ ਮੀਟਿੰਗ 'ਚ ਜੋ ਪੱਖ ਰੱਖੇ ਨੇ, ਉਹਨਾਂ ਦੇ ਆਧਾਰ ਤੇ ਹੀ ਇਹ ਜੋ ਤਿੰਨੇ ਬਿਲਡਿੰਗਾਂ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬੋਰਡ ਦੇ ਨਾਂ ਹੋ ਜਾਣਗੀਆਂ। ਇੱਕ ਦੋ ਦਿਨਾਂ ਦੇ ਵਿੱਚ ਉਹਦੀ ਜਿਹੜੀ ਪ੍ਰੋਸੀਡਿੰਗ ਹੈ, ਉਹ ਸਾਂਝੀ ਆਪਾਂ ਕਰਾਂਗੇ। ਇਸ ਦੇ ਨਾਲ ਹੀ ਸਾਡੀ ਬੋਰਡ ਮੈਨੇਜਮੈਂਟ ਨਾਲ ਮੀਟਿੰਗ ਹੋਈ ਸੀ, ਜਿਹੜੀ ਆਪਣੀ ਸਪੈਸ਼ਲ ਪੇ ਦਾ ਰਲੇਵਾਂ ਚੱਲਦਾ ਸੀ। ਭਾਵੇਂ ਕਿ ਕੱਲ੍ਹ ਪਰਸੋਂ ਸਾਥੀਆਂ ਨੇ ਇੱਕ ਵੀਡੀਓ ਪਾ ਕੇ ਆਪਣਾ ਨਾਮ ਚਮਕਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦਿਆਂ ਕਿ ਮੈਨੇਜਮੈਂਟ ਨਾਲ ਸਾਡੀ ਮੀਟਿੰਗ ਹੋਈ ਤੇ ਪੱਚੀ ਛੇ ਦੋ ਹਜ਼ਾਰ ਚੌਵੀ ਨੂੰ ਅਸੀਂ ਇਹ ਮੰਗ ਪੱਤਰ ਮੈਨੇਜਮੈਂਟ ਨੂੰ ਦਿੱਤਾ ਸੀ, ਜਿਸ ਦੇ ਆਧਾਰ ਤੇ ਮੀਟਿੰਗਾਂ ਹੋਣ ਤੋਂ ਉਪਰੰਤ ਇਹ ਫਾਈਲ ਚੱਲੀ ਤੇ ਸ਼ੁੱਕਰਵਾਰ ਸ਼ਾਮ ਪੰਜ ਕੁ ਵਜੇ ਇਸ ਫਾਈਲ ਨੂੰ ਬੂਰ ਪਿਆ, ਜਿਨ੍ਹਾਂ ਦੇ ਆਰਡਰ ਆਪਾਂ ਤੁਹਾਡੇ ਨਾਲ ਇਹ ਸਾਂਝੇ ਕਰ ਚੁੱਕੇ ਆ। ਇਸ ਸਾਂਝੇ ਕ- ਉਹਨਾਂ ਆਰਡਰਾਂ ਦੇ ਨਾਲ ਸਮੂਹ ਮੁਲਾਜ਼ਮਾਂ ਨੂੰ ਜਿੱਥੇ pay commission, pay special pay ਦਾ ਡਬਲ ਹੋਣ ਦਾ ਬੈਨੀਫਿਟ ਮਿਲੇਗਾ, ਉੱਥੇ ਹੀ ਜੋ ਬਕਾਇਆ ਹੈ ਇੱਕ ਸੱਤ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਘੱਟੋ ਘੱਟ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ, ਕਿਸੇ ਦਾ ਸੱਤਰ ਹਜ਼ਾਰ, ਕਿਸੇ ਦਾ ਨੱਬੇ ਹਜ਼ਾਰ ਰੁਪਈਆ ਬਕਾਇਆ ਮਿਲਣ ਦੀ ਆਸ ਹੈ। ਸੋ ਇਹਦੇ ਨਾਲ ਹੀ ਛੱਬੀ ਤਰੀਕ ਨੂੰ ਜੋ ਸੁਪਰਡੈਂਟਾਂ ਦੀਆਂ ਤਰੱਕੀਆਂ ਸੰਬੰਧੀ ਹੈ, ਉਹ ਵੀ ਪ੍ਰੋਸੀਡਿੰਗ ਜੋ ਡੀਪੀਸੀ ਦੀ ਮੀਟਿੰਗ ਰੱਖ ਲਈ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਰਹਿੰਦੀਆਂ ਤਰੱਕੀਆਂ ਨੇ, ਚਾਹੇ ਦਰਜਾ ਚਾਰ ਤੋਂ ਕਲਰਕ ਦੀਆਂ ਨੇ, ਚਾਹੇ ਜੂਨੀਅਰ ਸਹਾਇਕ ਨੇ, ਚਾਹੇ ਸੀਨੀਅਰ ਸਹਾਇਕ ਨੇ, ਤੇ ਨਾਲ ਹੀ ਜਿਹੜੇ ਆਦਰਸ਼ ਸਕੂਲ ਨੇ ਉਹਨਾਂ ਦੇ ਪ੍ਰਿੰਸੀਪਲ ਦੀ ਜੋ ਹੈਗੀ ਹੈ ਡੀਪੀਸੀ ਹੋਣੀ ਹੈ, ਉਹ ਵੀ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਮੀਟਿੰਗ ਰਖਾ ਦਿੱਤੀ ਜਾਊਗੀ। ਮੈਂ ਸਮੂਹ ਸਾਥੀਆਂ ਨੂੰ ਫੇਰ ਵਧਾਈ ਦਿੰਦਾ ਤੇ ਆਸ ਕਰਦਾ ਕਿ ਤੁਸੀਂ ਸਾਡੀ ਟੀਮ ਨੂੰ ਜਿਸ ਤਰ੍ਹਾਂ ਪਿਆਰ ਬਖਸ਼ਦੇ ਆ ਰਹੇ ਹੋ, ਉਸੇ ਤਰ੍ਹਾਂ ਪਿਆਰ ਬਖਸ਼ਦੇ ਰਹੋਗੇ ਤੇ ਤੁਹਾਡੇ ਮੁਲਾਜ਼ਮਾਂ ਮੰਗਾਂ ਤੇ ਅਸੀਂ ਡਟ ਕੇ ਪਹਿਰਾ ਦਿੰਦੇ ਰਹਾਂਗੇ। ਸੋ ਇਹਨਾਂ ਖੁਸ਼ੀਆਂ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਫੇਰ ਵਧਾਈ ਦਿੰਦਾ ਤੇ ਖਾਸ ਕਰਕੇ ਅਮਲਾ ਸ਼ਾਖਾ ਦੇ ਸਾਥੀ, ਲੇਖਾ ਸ਼ਾਖਾ ਦੇ ਸਾਖੀ ਸਾਥੀ ਅਤੇ ਨਾਲ ਹੀ ਜਿੰਨੇ ਵੀ ਸਾਡੇ ਵੀਸੀ ਸਾਹਿਬ ਕੋਲੇ, ਸੈਕਟਰੀ ਸਾਹਿਬ ਕੋਲੇ, ਚਾਹੇ ਚੇਅਰਪਰਸਨ ਮੈਡਮ ਕੋਲੇ ਸਟਾਫ ਹੈ, ਜਿਨ੍ਹਾਂ ਨੇ ਵੀ ਇਸ ਕਾਰਜ ਨੂੰ ਸੰਪੰਨ ਕਰਨ ਦੇ ਵਿੱਚ ਪੂਰਨ ਸਹਿਯੋਗ ਨਿਭਾਇਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਧੰਨਵਾਦ ਕਰਦਾ ਤੇ ਆਪਣੀ ਟੀਮ ਵੱਲੋਂ ਉਹਨਾਂ ਨੂੰ ਇਸ ਕਾਰਜ ਲਈ ਫਿਰ ਵਧਾਈ ਦਿੰਦਾ ਹੋਇਆ ਤੁਹਾਡੇ ਤੋਂ ਆਸ ਰੱਖੂੰਗਾ ਕਿ ਆਉਣ ਵਾਲੇ ਦਿਨਾਂ ਵਿੱਚ ਜੋ ਵੀ ਹੋਰ ਤੁਹਾਡੇ ਲਈ ਅਸੀਂ ਮੱਲਾਂ ਮਾਰ ਸਕੇ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਰ ਸਾਰਿਆਂ ਦਾ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ ਆਸ ਕਰੂੰਗਾ ਕਿ ਤੁਸੀਂ ਸਾਡੀ ਟੀਮ ਤੇ ਇਸ ਤਰ੍ਹਾਂ ਭਰੋਸਾ ਰੱਖੋਗੇ। ਧੰਨਵਾਦ ਜੀ।